ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਵੈੜਾਂ ਵੀਰਿਓ। ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਪੂਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵਧੀਆ ਵੀਰੇ, ਨਾਂ ਦੱਸੀ ਆਪਣਾ।
ਨਾਮ ਬਲਵਿੰਦਰ ਸਿੰਘ ਬਿੱਲਾ ਏ, ਪਿੰਡ ਠੱਠਾ ਜੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭੱਲ ਵਾਲੀ ਠੀਕ ਹੈ ਪੈਂਦਾ।
ਹਾਂਜੀ। ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀਰ ਜੀ?
9056045155।
ਤਾਂ ਵੀਰੇ ਕਿਦਾਂ ਪਿਛਲੀਆਂ ਵੀਡੀਓ 'ਚ ਆਪਣੇ ਰੇਟ ਬਿਲਕੁਲ ਜਾਇਜ਼ ਹੁੰਦੇ ਆ, ਤੇ ਐਤਕੀ ਵੀ ਐਵੇਂ ਉੜਦੀਆਂ ਵਾਲੇ ਐਵੇਂ ਹੁੰਦੇ ਹਨਾ, ਨੋਰਮਲ ਰੇਟ ਹੁੰਦੇ ਆ।
ਹਾਂਜੀ ਵੀਰ ਜੀ, ਹਾਂਜੀ। ਐਤਕੀ ਵੀ ਵੀਰ ਜੀ, ਹਰ ਇੱਕ ਵੀਡੀਓ 'ਚ ਵੀ ਐਵੇਂ ਹੁੰਦੇ ਆ ਤੇ ਆਪਣਾ ਨਾ।
ਤਾਂ ਵੈੜਾਂ ਵੀ ਸਾਫ ਸੁਥਰੀਆਂ ਸੋਹਣੀਆਂ ਸੁਨੱਖੀਆਂ ਹੁੰਦੀਆਂ ਵੀਰਿਓ। ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਤਾਂ ਰੇਟ ਬਿਲਕੁਲ ਜਾਇਜ਼।
ਹਾਂਜੀ ਹਾਂਜੀ। ਹਾਂ, ਨਵਾਂ ਹੀ ਮਾਲ ਆਇਆ ਵਾ ਕੱਲ ਦਾ ਹਨਾ।
ਬਿਲਕੁਲ
ਇੱਕ ਤਾਂ ਵੱਛੀ ਹੁਣੇ ਸੂ ਕੇ 5 ਕੁ ਮਿੰਟ ਹੋਏ ਸੂਈ ਹਨਾ, ਵੱਛੀ ਦੇਤੀ ਮਗਰ ਇਹਨੇ।
ਠੀਕ। ਵੱਛੀ ਹੈਗੀ ਜੀ, ਠੀਕ ਹੈ, ਤਾਜੀ ਸੂਈ ਵੈੜ ਇੱਕ ਹਨਾ।
ਹਾਂਜੀ, ਤੇ ਹਾਂ, ਤਿੰਨ ਵੈੜਾਂ ਦਿਖਾਉਣੀਆਂ ਵਾ, ਮਤਲਬ ਤਿੰਨੇ ਸੂਈਆਂ ਮੰਨ ਕੇ ਚੱਲੀਏ ਹਨਾ।
ਠੀਕ ਹੈ,
ਤੇ ਦੋ ਮਗਰ ਵੱਛੇ ਤੇ ਇੱਕ ਜਿਹੜੀ ਹੁਣ ਸੂਈ ਇਹਨੇ ਵੱਛੀ ਦੇਤੀ।
ਠੀਕ ਹੈ ਜੀ। ਤਾਂ ਕਰੀਏ ਵੀਰੇ ਸ਼ੁਰੂ ਹਨਾ।
ਹਾਂਜੀ ਵੀਰ।
ਹਾਂ, ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸੀ ਵੀਰੇ।
ਵੀਰ ਜੀ, ਦੂਜੇ ਸੂਏ ਵੈੜ ਆ ਗਈ ਜੀ, ਆਹ ਥਣ ਤੁਹਾਨੂੰ ਵਿਖਾ ਦਿਓ।
ਬੜਾ ਸਪੈਸ਼ਲ ਲੱਗਿਆ ਥਣ ਹਨਾ ਵੀਰੇ।
ਸੂਈ ਨੂੰ ਵੀਰ ਜੀ 10-12 ਦਿਨ ਹੋ ਗਏ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਵੇਖੋ ਵੀਰੇ, ਤਾਜੀ ਸੂਈ ਵੈੜ ਹੈਗੀ ਆ, 10-12 ਦਿਨ ਦੇ ਕਰੀਬ ਸੂਈ ਆ।
ਹਾਂਜੀ ਹਾਂ,
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਵੱਡੀ ਵੈੜ ਆ ਵੀਰੇ, ਥਣ ਲੇਵੇ ਵਾਲੀ ਆ, ਤਾਂ ਖੁੱਲੇ ਥਣ ਭਾਂਡੇ ਦੀ ਮਾਲਕ ਆ ਵੀਰਿਓ, ਬਹੁਤ ਸ਼ੌਕੀਨ ਵੈੜ ਆ।
ਹੌਲੀ ਥੋੜਾ ਹੌਲੀ। ਦੂਜਾ ਸੂਆ ਜੀ।
ਦੂਜਾ ਸੂਆ ਜਾਂਦੇ ਲੰਮੀ ਜਾਂਦੇ ਵੀਰੇ, ਲੈ ਆਓ ਲੈ ਆਓ। ਵੇਖੋ ਵੀਰੇ, ਵੱਡੀ ਵੈੜ ਆ, ਸੋਹਣੀ ਸੁਨੱਖੀ ਆ, ਥਣ ਪਿਆਰਾ ਲੱਗਿਆ ਬੜਾ।
ਹਾਂਜੀ ਹਾਂ,
ਬੱਚੇ ਦਾ ਕਰਦੀਆਂ ਤੇ ਧਿਆਨ ਦੇ ਬੱਚੇ ਕਿ ਪਾਏ ਨੇ ਵੀਰ ਜੀ?
ਬੱਚਾ ਆ ਗਿਆ ਜੀ।
ਇਹਦਾ ਵੱਛਾ ਗਿਆ ਜੀ।
ਹਾਂ,
ਤਾਂ ਵੇਖੋ ਵੀਰੇ, ਚੰਗੀ ਵੈੜ ਆ ਗਈ, ਤਾਜੀ ਸੂਈ ਆ। ਆ ਬੱਚਾ ਗਿਆ ਜੀ, ਕਾਲਾ ਬੱਚਾ।
ਆ ਕਾਲਾ ਬੱਚਾ ਆ ਗਿਆ ਜੀ, ਕਾਲਾ ਬੱਚਾ।
ਠੀਕ ਆ ਜੀ, ਲੈ ਵੀਰ ਜੀ ਲੈ ਆਓ।
ਫੜ
ਤਾਂ ਵੀਰਿਓ ਦੁੱਧ ਵਾਲੀ ਵੈੜ ਆ ਹਨਾ ਵੀਰੇ।
ਬਸ। ਹਾਂ
ਉਹ ਫੈਂਟ ਫੂੰਡ ਵੀ ਚੰਗੀ ਆਊ ਇਹਦੀ ਫਿਰ ਹਨਾ ਜੀ।
ਹਾਂ, ਮਈਆਂ ਵਰਗਾ ਥਣ ਆ।
ਮਈਆਂ ਵਰਗੇ ਥਣ ਆ ਗਿਆ, ਬਹੁਤ ਹੀ ਸੋਹਣੀ ਵੈੜ ਆ ਵੀਰਿਓ, ਐ ਵੇਥ ਵੇਥ ਤੇ ਥਣ ਫਿਰ।
ਹਾਂ ਹਾਂ, ਵੇਖੋ ਤੁਹਾਨੂੰ ਧਾਰਾ ਮਾਰ ਕੇ ਦਿਖਾ ਰਹੀ ਹਾਂ ਨਾਲ।
ਕਿਆ ਬਾਤ, ਧਾਰਾ ਮਾਰ ਕੇ ਵਿਖਾ ਲੈਣੀ ਆ। ਠੀਕ ਹੈ ਜੀ, ਥਣ ਵੀ ਬਹੁਤ ਚੰਗਾ ਲੱਗਿਆ ਜੀ, ਦੁੱਧ ਵਾਲੀ ਵੈੜ ਆ,
ਹਾਂ, ਥਣ ਬੜਾ ਚੰਗਾ ਵਾ ਹਨਾ। ਦੁੱਧ ਇਹ ਰੱਸੀ ਲਿਆ ਪਾ ਲਈ। ਵੇਖੋ ਵੀਰ ਜੀ,
ਬਹੁਤ ਚੰਗਾ ਚਵਾ ਲੱਗਿਆ ਵੀਰੇ।
ਵੇਖੋ ਵੀਰੇ, ਮੋਟੀ ਤਾਰ।
ਐ ਮੋਟਰ ਹੈ ਵੀਰੇ, ਮੋਟਰ ਜਿਹਨੂੰ ਕਹਿੰਦੇ ਨਾ ਮੋਟਰ ਹਨਾ ਐ।
ਠੀਕ ਹੈ ਵੀਰੇ, ਠੀਕ ਠੀਕ ਹੈ, ਬੰਦ।
ਬਾਕੀ ਰੱਸੀ ਕੋਈ ਪਾ ਲੇ ਮੇਰਾ ਭਰਾ ਹਨਾ, ਹਾਂ, ਆਪ ਦੀ ਮਰਜ਼ੀ ਹਨਾ।
ਅੱਛਾ, ਕੋਈ ਰੱਸੀ ਪਾ ਲੇ ਭਾਵੇਂ ਹਨਾ ਵੀਰੇ, ਆਪ ਦੀ। ਬਿਲਕੁਲ ਬਿਲਕੁਲ। ਵੇਖੋ ਵੀਰੇ, ਦੁੱਧ ਵਾਲੀ ਵੈੜ ਆ ਜਮਾਂ, ਐ ਥਣ ਭਾਂਡੇ ਖੁੱਲੇ ਦੀ ਮਾਲਕ ਆ, ਸੋਹਣੀ ਸੁਨੱਖੀ ਵੈੜ ਆ।
ਹਾਂ ਹਾਂ ਹਾਂਜੀ ਵੀਰ ਜੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹੋ ਜੂ?
ਵੀਰ ਜੀ, ਇਦਾਂ ਦੀਆਂ ਵੈੜਾਂ ਕੋਈ 60 ਦੀ ਦਿਆ, ਕੋਈ 65 ਦੀ ਦਿਆ ਜਿਹੜੀਆਂ ਆ ਜਿਹੜਾ ਹਨਾ ਮੋਟਰ ਪੰਪ ਲੱਗ ਗਿਆ ਹਨਾ ਥਣਾ ਵਾਲਾ।
ਬਿਲਕੁਲ, ਕੋਈ ਸ਼ੱਕ ਨਹੀਂ। ਬਿਲਕੁਲ, ਬਹੁਤ ਸਪੈਸ਼ਲ। ਤੇ ਵੀਰੇ ਐ ਬਹੁਤ ਹੀ ਸੋਹਣਾ ਥਣ, ਰੁੱਗ ਰੁੱਗ ਦਾ ਥਣ ਉਹਨੂੰ ਕਹਿ ਦਈਏ ਹਨਾ।
ਹਾਂਜੀ, ਤੇ ਵੀਰ ਜੀ 55 ਦੀ ਦੇ ਦਈਏ,
ਠੀਕ ਹੈ, ਦੋ ਛੱਡ ਦਿਓ, 53 ਦੀ।
52 ਦੀ ਦੇ ਦਈਏ,
ਕਿਆ ਬਾਤ ਹੈ ਜੀ। 51,
ਪੂਰੇ 50 ਦੀ।
50 ਦੀ, ਕਿਆ ਬਾਤ ਹੈ। ਵੇਖੋ ਵੀਰੇ, ਵੱਡੀ ਵੈੜ ਆ, ਚੰਗੀ ਸਪੈਸ਼ਲ ਵੈੜ ਆ, ਥਣ ਲੇਵੇ ਵਾਲੀ, ਪੂਰੇ 50,000 ਦੀ ਦੇ।
ਹਾਂ, ਰਾਤ ਦੀ ਆਈ ਵੀਰ ਜੀ ਕੋਈ 12-13 ਕਿਲੋ ਦੁੱਧ ਜੀ ਥੱਲੇ, ਅਸੀਂ ਵੀ 16 17 20 ਵਾਲੀ ਗੱਪਾਂ ਨਹੀਂ ਮਾਰਦੇ, ਜਿੰਨਾ ਹੈਗਾ ਆਪਾਂ ਉਨਾ ਹੀ ਕਹਿ ਦੇਣਾ।
ਬਿਲਕੁਲ, 12-13 ਕਿਲੋ, ਠੀਕ ਆ।
ਬਾਕੀ ਥਣ ਹੀ ਦੱਸਦਾ ਕਿ ਦੁੱਧ ਕਿੰਨਾ ਕੱਢ ਦਊਗੀ, ਠੀਕ ਹੈ, ਬਗਾਨੇ ਘਰ ਦੀ ਹੈ।
ਬਿਲਕੁਲ ਬਿਲਕੁਲ, ਥਣ ਦੱਸੀ ਜਾਂਦਾ ਜੀ। ਦੁੱਧ ਵੀਰੇ ਤੁਹਾਡੇ ਪਾਏ ਦਾ ਸੇਵਾ ਦਾ ਹੁਣ 12 ਤੋਂ 13 ਲੀਟਰ ਆ।
ਹਾਂਜੀ
ਸੋਹਣੀ ਵੈੜ ਆ, ਤਾਂ ਚਵਾ ਇੱਕ ਨੰਬਰ ਲੱਗਿਆ ਜੀ, ਤਾਂ ਬਹੁਤ ਹੀ ਚੰਗੀ ਵੈੜ ਆ ਵੀਰਿਓ।
ਹਾਂਜੀ,
ਠੀਕ ਆ ਜੀ, ਇਹ ਹਾਂ ਨਾ 50 ਦੀ ਹੈ ਨਾ ਜੀ?
ਪੂਰੇ 50 ਦੀ ਹਨਾ। ਤੇ ਬਾਕੀ ਯਾਰ ਪਤਾ ਵੇਖੋ, ਜੇ ਕਹਿਣ ਨੂੰ ਮੈਂ 55 ਦੀ ਵੀ ਕਹਿ ਸਕਦਾ ਜੀ, ਪਰ ਫਿਰ ਵੀ ਮੇਰਾ ਭਰਾ ਬੇਨਤੀ ਹੱਥ ਜੋੜ ਕੇ ਕਿ ਸੌਦੇ ਨਾ ਕਰਿਆ ਕਰ, ਥੋੜਾ ਬਹੁਤਾ ਮਾਨਤਾਨ
ਠੀਕ, ਬਿਲਕੁਲ, ਸੌਦੇ ਵਾਲੀ ਗੱਲ ਨਹੀਂ। ਬਿਲਕੁਲ ਬਿਲਕੁਲ, ਨਹੀਂ ਜਾਇਜ਼ ਆ ਵੀਰੇ, ਮੰਗਣ 65 ਮੰਗ ਲਾ, ਹੱਕ ਰਖਾਈ ਜਾਂਦੀ ਆ।
ਹਨਾ। ਹਨਾ
ਸੋਹਣੀ ਵੈੜ ਆ, ਚਲੋ ਹੁਣ ਹਾਂ ਨਾ 50 ਦੀ। ਠੀਕ ਆ ਜੀ, ਦੂਜੇ ਨੰਬਰ ਤੇ ਆ ਗਈ ਵੀਰੇ।
ਇਹ ਵੀਰ ਜੀ ਵੱਛੀ ਪਹਿਲੇ ਦਿਨ ਹੁਣੇ ਸੂਈ ਜੇ ਮਗਰ ਬੱਚਾ।
ਹੁਣੇ ਸੂ ਗਈ ਆ।
ਹਾਂਜੀ ਹਾਂਜੀ, ਦੁੱਧ ਵੱਛੀ ਆ ਗਈ ਮਗਰ ਜੀ, ਠੰਡੀ ਠੀਕ ਹੈ, ਖੋਲ ਕਾਕੇ।
ਠੀਕ, ਬੱਚੇ ਵੱਛੀ ਵਾਲੀ ਆ। ਠੀਕ ਹੈ, ਖੋਲੋ ਵੀਰੇ, ਤੋਰਾ ਵਿਖਾਈਏ। ਸੋਹਣੀ ਵੈੜ ਆ, ਬਾਕੀ ਜੇ ਜੂਰ ਪਾਉਂਦੇ ਆ ਸੋਹਣੀ ਹੋਰ ਬਣ ਜਾਣੀ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਠੰਡੀ ਧੀਰੀ ਹੈ,
ਐ ਗੁਲਾਬੀ ਥਣ ਆ ਗਿਆ, ਫੇਸ ਕੁਆਲਿਟੀ ਦੇ ਬੱਚੇ ਬਹੁਤ ਚੰਗੇ ਸੀਮਨ ਦਾ ਵੀਰਿਓ।
ਵੱਛੀ ਹੈ।
ਵੱਛੀ ਆ ਗਈ ਮਗਰ, ਤਾਂ ਹੁਣੇ ਇਹ ਸੂਕੇ ਹਟੀ ਆ। ਬਾਕੀ ਤੋਰਾ ਚੈੱਕ ਕਰ ਲਓ, ਬਹੁਤ ਸੋਹਣੀ ਵੈੜ ਆ ਵੀਰਿਓ। ਲੈ ਵੀਰ ਜੀ, ਲੈ ਆਓ। ਬੱਚੇ ਦਾ ਖਿੱਚ ਖਿੱਚ ਕਰਦੀ ਆ ਬੱਚੇ ਦਾ, ਫਿਰ ਥੋੜਾ ਸੂਈ ਆ। ਬਹੁਤ ਚੰਗੀ ਵੈੜ ਆ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ। ਥਣ ਬੜਾ ਸਪੈਸ਼ਲ ਲੱਗਿਆ, ਨੋਕ ਵਾਲਾ ਗੁਲਾਬੀ ਥਣ, ਤੇ ਬੱਚੇ ਬੜੇ ਚੰਗੇ ਸੀਮਨ ਦਾ ਜੀ।
ਸੇਮ ਇਹ ਆਪਣੀ ਮਾਂ ਵਰਗੀ ਹੈਗੀ ਹੈ।
ਵੇਖੋ ਵੀਰੇ ਬੱਚੇ ਨਾਲ ਐਨਮੂਰ ਫੇਸ ਬੱਚੇ ਦਾ।
ਹਾਂ, ਬੱਚਾ ਦਿਖਾ ਦਿਓ, ਬੱਚਾ ਦਿਖਾ ਦਿਓ, ਬੱਚਾ ਬਿਊਟੀਫੁਲ ਹੈ।
ਵੇਖੋ ਵੀਰੇ, ਕਿਆ ਬਾਤ ਹੈ ਜੀ, ਬਹੁਤ ਹੀ ਸੋਹਣਾ ਬੱਚਾ ਪਾਇਆ।
ਹਾਂ,
ਸੇਮ ਇਹ ਇੱਕ ਹੀ ਵਾਲੀ ਕਾਪੀ ਹਨਾ। ਵੱਛੀ ਮਗਰ ਆ ਗਈ ਆ, ਥਣ ਵੀਰੋ ਨੋਕ ਵਾਲਾ ਆ ਗਿਆ, ਬੜੀ ਸੋਹਣੀ ਵੈੜ ਆ।
ਵੱਛੀ। ਹਾਂ, ਫਿਰ ਇਹ ਹੈ ਕਿ ਠੰਡੀ ਹੈ ਜਿੱਦਾਂ ਮਰਜ਼ੀ ਹੈ ਹਨਾ, ਠੰਡੀ ਹੈ।
ਅੱਛਾ, ਸੀਲ ਹੈ ਬਿਲਕੁਲ, ਨਸਲ ਆ ਜੀ ਹਨਾ ਜੀ।
ਹਾਂ ਹਾਂ
ਇਹ ਨਸਲ ਦੇ ਪਸ਼ੂ ਦਾ ਵਾਧਾ ਹੁੰਦਾ ਜੀ, ਸੀਸ ਲੱਗ ਹੁੰਦਾ।
ਹਾਂ, ਨਾ ਨਾ ਲੱਭਣੀ।
ਕੁਆਲਿਟੀ ਦੀ ਬਹੁਤ ਸੋਹਣੀ ਵੈੜ ਆ ਵੀਰਿਓ। ਮੁੱਲ ਜੀ?
ਮੁੱਲ ਵੀਰ ਜੀ ਇਹਦਾ 65,000,
65, ਠੀਕ ਹੈ ਜੀ, ਜਾਇਜ਼। ਦੋ ਛੱਡ ਦਿਓ ਹਨਾ 63 ਦੀ।
62 ਦੀ ਦੇ ਦਈਏ।
ਠੀਕ ਹੈ,
ਹੋਰ ਕਰਾ ਲਓ ਮਾਣ।
ਕੋਈ ਨਾ ਕਰ ਦਿਓ ਛੋਟ ਛੱਪਾ, ਕੋਈ ਵੀਰ ਫੋਨ ਲਾਊਗਾ ਤਾਂ ਜਾਇਜ਼ ਰੇਟ ਹੈ, ਸੋਹਣਾ ਰੇਟ ਹੈ, ਮਗਰ ਵੀ ਵੱਛੀ ਆ।
ਹਾਂਜੀ ਠੀਕ ਹੈ ਭਾਈ, ਠੀਕ।
ਠੀਕ ਹੈ। ਹਾਂਜੀ, ਤੀਜੇ ਨੰਬਰ ਤੇ ਆ ਗਈ ਵੀਰੇ ਫਿਰ।
ਇਹ ਵੀਰ ਜੀ ਆ ਗਈ ਜੇ ਪਹਿਲਾ ਸੂਆ ਸੂਈ ਜੇ, ਬੱਚਾ ਮਗਰ ਆ ਗਿਆ ਜੀ, ਬੱਚਾ ਮਗਰ ਆ ਗਿਆ।
ਪਹਿਲਾ ਸੂਆ, ਵੱਛਾ ਮਗਰ ਆ ਗਿਆ ਇਹਦੇ ਵੀ।
16 ਕਿਲੋ ਦੁੱਧ ਤਿਆਰ ਹੈ ਵੀਰ ਜੀ, 16 ਕਿਲੋ ਦੁੱਧ ਤਿਆਰ ਹੈ।
ਕਿਆ ਬਾਤ ਹੈ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਵੈੜ ਦੀ। 16 ਕਿਲੋ ਤਿਆਰ ਆ, 16 ਕਿਲੋ ਦੁੱਧ ਤਿਆਰ ਆ ਗਿਆ ਹਨਾ ਜੀ।
ਹਾਂਜੀ, ਤੇ ਮਗਰ ਬੱਚਾ ਆ ਗਿਆ, ਸੂਈ ਨੂੰ ਹਫਤਾ ਹੋ ਗਿਆ ਜੀ।
ਹਫਤਾ ਹੋਇਆ, ਗੁਲਾਬੀ ਥਣ ਆ ਗਿਆ ਹਨਾ ਵੀਰੇ।
ਥਣ ਥੁਣ ਵਿਖਾ ਦਿਓ, ਐ ਸਪੈਸ਼ਲ ਥਣ ਲੱਗਾ ਜੀ। ਹਾਂ, ਠੰਡੀ ਠੰਡੀ ਬੜੀ ਹੈ, ਜਿੱਦਾਂ ਮਰਜ਼ੀ ਆ ਵੇਖੋ।
ਸੋਹਣੀ ਵੈੜ ਆ। ਖੋਲੋ ਵੀਰੇ, ਖੋਲੋ।
ਖੋਲ ਕਾਕੇ, ਡਰਦੀ ਥੋੜਾ ਕੈਮਰੇ ਤੋਂ। ਐ ਸਪੈਸ਼ਲ ਅੱਡੋ ਅੱਡ ਥਣ ਲੱਗਾ ਜੀ, ਚਵਾਈ ਵਾਲਾ ਥਣ ਵੀਰ ਜੀ।
ਬਿਲਕੁਲ ਥਣ ਪਿਆਰਾ ਲੱਗਿਆ, ਚਵਾਈ ਵਾਲਾ ਥਣ ਆ ਗਿਆ ਹਨਾ। ਵੇਖੋ ਵੀਰੋ,
ਹੌਲੀ ਹੌਲੀ ਹੌਲੀ।
ਬਹੁਤ ਸੋਹਣੀ ਵੈੜ ਆ, ਲੇਵੇ ਵਾਲੀ ਵੀਰਿਓ, ਐ ਸੋਹਣਾ ਲੇਵਾ ਲੱਗਿਆ ਵੈੜ ਨੂੰ। ਚੰਗੀਆਂ ਕਮਾਲਾਂ ਕਮੂਲਾਂ ਪਾਈਆਂ ਥੱਲਿਓਂ ਲੇਵੇ ਵਾਲੀਆਂ। ਤਾਂ ਵੱਡੀ ਵੈੜ ਵੀਰੋ, ਕੱਦ ਕਾਠ ਵਾਲੀ ਆ ਫਿਰ। ਕਮਾਲਾ ਵੀਰੇ।
ਅੱਛਾ, ਇੱਕ ਗੱਲ ਕੁਲਜਿੰਦਰ ਜੀ ਹੋਰ ਆ, ਆਪਾਂ ਰਾਤ ਦੀ ਚਵਾਈ ਕੀਤੀ ਨਾ 6:30 7 ਵਜੇ ਦੀ, ਤੇ ਹੁਣ ਮੰਨ ਲਓ 8-9 ਵਜਣ ਡੇ, 10 ਹੀ ਵੱਜਣ ਡੇ, ਉਹ ਟਾਈਮ ਨਹੀਂ ਲੱਗਾ ਹਨਾ, ਤੇ ਕੱਕ ਤੋਰਦੇ ਨੇ ਹਨਾ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਲੈ ਵੀਰ ਜੀ, ਸੋਹਣੀ ਵੈੜ ਆ ਵੀਰਿਓ।
ਇੱਕ ਤਾਂ ਹੁੰਦਾ ਨਾ ਡੱਟ ਕੱਚੀ ਹੁੰਦੀ, ਉਹ ਕੁਛ ਵੀ ਨਹੀਂ ਆ। ਇਹ ਸਵੇਰ ਦੀ ਚਵਾਈ ਹੋਣ ਵਾਲੀ, ਤੇ ਵੱਛੀ ਵੇਖ ਲਓ ਕਿੱਦਾਂ ਬਣੀ
ਬਿਲਕੁਲ ਬਿਲਕੁਲ। ਦੁੱਧ ਇਹ ਬਰੀਡ ਹੈ ਜੀ, ਇਹਨੇ ਬਣਨਾ ਹੀ ਆ, ਦੁੱਧ ਵਾਲੀ ਵੈੜ ਆ, ਉਹ ਤਾਂ ਬਣਨਾ ਹੀ ਬਣਨਾ ਵੀਰ ਜੀ। ਹੁਣ ਆਹ ਬੱਚਾ ਆ ਗਿਆ ਵੱਛਾ ਜੀ।
ਆ। ਬੱਚਾ ਆ ਗਿਆ ਵੀਰ ਜੀ, ਬੱਚਾ ਆ ਗਿਆ ਵੀਰ ਜੀ ਹਨਾ।
ਠੀਕ ਹੈ, ਸੋਹਣੀ ਵੈੜ। ਤੇ ਵੇਖੋ ਵੀਰੇ, ਚੰਗੀ ਟੌਪ ਕਲਾਸ ਵੈੜ ਆ, ਲੇਵੇ ਵਾਲੀ ਆ ਜੀ।
ਹਾਂ ਚਲੇ ਹਾਂਜੀ,
ਥਣ ਪਿਆਰਾ ਲੱਗਿਆ ਵੀਰੇ, ਗੁਲਾਬੀ ਗੁਲਾਬੀ ਥਣ ਆ ਗਿਆ। ਬਹੁਤ ਚੰਗੀ ਵੈੜ, ਚਵਾਈ ਵਾਲੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਡਰਦੀ ਆ ਜੀ।
ਸੋਹਣੀ ਵੈੜ ਆ, ਬੋਦੀ ਵਾਲੀ ਵੈੜ ਆ, ਬਰੀਡ ਆ।
ਬਾਕੀ ਇਹਦੀਆਂ ਵੀ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾ ਦੇਣੀਆਂ, ਜਵਾਬ ਸਮਾ ਵਿਖਾ ਦਈਏ ਜੀ।
ਵਿਖਾ ਦਿਓ, ਵਿਖਾ ਦਿਓ, ਲਾ ਦਿਓ ਬੱਚਾ, ਲੈ ਆਓ।
ਹਾਂ, ਲਿਆਓ ਕਾਕੇ, ਬੱਚਾ ਖੋਲ ਕੇ ਲਿਆਓ।
ਵੇਖੋ ਵੀਰਿਓ, ਵੱਛਾ ਮਗਰ ਆ ਗਿਆ, ਬਹੁਤ ਸੋਹਣੀ ਵੈੜ ਆ।
ਹਾਂ ਕਾਕਾ ਬਾਨਾ।
ਵੇਖੋ ਵੀਰੇ, ਚਵਾ ਚੈੱਕ ਕਰ ਲਿਓ। ਕਿਆ ਬਾਤ ਹੈ, ਥਣ ਵੀ ਬੜਾ ਪਿਆਰਾ ਲੱਗਿਆ। ਕਿਆ ਬਾਤ ਹੈ। ਠੀਕ ਹੈ ਵੀਰੇ, ਮੋਟੀ ਤਾਰ ਹੈ ਨਾ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਨਾ ਥੱਲੇ ਡੋਲੋ ਡੋਲੋ।
ਠੀਕ ਹੈ ਜੀ।
ਆ ਵੇਖੋ ਵੀਰੇ ਥਣ,
ਹਾਂ, ਥਣ ਵਿਖਾ ਦਿਓ ਜੀ।
ਬਹੁਤ ਪਿਆਰਾ ਥਣ ਲੱਗਿਆ।
ਐ ਮੁੱਠੀ ਥਣ ਹੈ, ਜਿੱਦਾਂ ਮਰਜੀ ਪਿਛਲੇ ਤੇ ਪਿਛਲੇ ਆਈ ਨਾ ਫੋਟੋ ਜੀ।
ਬਹੁਤ ਚੰਗੀ ਵੈੜ ਆ ਵੀਰਿਓ, ਬਹੁਤ ਚੰਗੀ ਵੈੜ ਆ ਵੀਰੇ। ਇਹਦਾ ਮੁੱਲ ਵੈੜ ਦਾ ਕੀ ਕਰ ਲੈਣਾ?
ਮੁੱਲ ਦੇ ਕੁਲਜਿੰਦਰ ਸਾਹਿਬ ਇਹ ਸਾਡੇ ਤੇ ਜਾਇਜ਼ ਹੀ ਹੁੰਦੇ ਹਨਾ।
ਜੈ ਜੀ।
ਹਾਂ, ਕੋਈ 70 ਨਹੀਂ, ਕੋਈ 75 ਨਹੀਂ, 65,000।
ਹਾਂਜੀ, ਇਹ ਵੀ 65 ਦੀ, ਦੋ ਛੱਡ ਦਿਓ, 63 ਦੀ ਇਹ ਵੀ।
62 ਦੀ।
ਬਾਕੀ ਕੋਈ ਫੋਨ ਲਾ ਲੇ।
ਫੋਨ ਲਾ ਦੇ।
ਹਾਂ ਨਾ 61,000 ਦੀ ਯਾਰ ਹਨਾ।
ਬਾਕੀ ਉਹ ਫੋਨ ਲਾ ਲੈ।
ਹਾਂ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਤਿੰਨ ਵੈੜਾਂ ਨੇ ਵੀਰ ਕੋਲੇ, ਤਿੰਨ ਦੀਆਂ ਤਿੰਨ ਹੀ ਸੂਈਆਂ ਨੇ, ਚੰਗੀਆਂ ਸਪੈਸ਼ਲ ਨੇ, ਕੱਦ ਕਾਠ ਵਾਲੀਆਂ ਨੇ ਵੀਰਿਓ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਜਾਇਜ਼ ਆ, ਛੋੜ ਛੱਪਾ ਵੀ ਹੋ ਜੂ। ਤਾਂ ਬਹੁਤ ਹੀ ਸੋਹਣੀਆਂ ਵੈੜਾਂ ਤੇ ਤਿੰਨੇ ਨਸਲ ਦੀਆਂ ਬਰੀਡ। ਤੇ ਜੇ ਕੋਈ ਵੀਰ ਜੋੜਾ ਜੋੜਾ ਪਾ ਲੂ ਵੀਰੇ, ਮਾਨਤਾਨ ਖੁੱਲਾ ਹੋ ਜੂ, ਹਨਾ?
ਬਿਲਕੁਲ ਬਿਲਕੁਲ ਵੀਰ ਸਿੰਘ, ਮਾਨਤਾਨ ਕਰਾਂਗੇ ਹਨਾ।
ਠੀਕ ਆ ਜੀ, ਖੁੱਲਾ ਹੋ ਜੂ। ਤਾਂ ਵੇਖੋ ਵੀਰਿਓ, ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਬਾਕੀ ਇਹੀ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਵੱਧ ਤੋਂ ਵੱਧ ਲਾਈਕ ਕਰੀ ਚੱਲਿਓ, ਸ਼ੇਅਰ ਕਰੀ ਚੱਲਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ।
ਨਾਂ ਵੀਰ ਜੀ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ ਜੀ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲੋ ਵਾਲੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਹੈ ਜੀ,
9056045155 ਨੰਬਰ ਵੀਰ।
ਠੀਕ ਹੈ ਫੋਨ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।